ਇਹ ਜਿਹੜਾ ਖੰਭਾ ਹੈ ਸ਼ਮਸ਼ਾਨ ਘਾਟ ਦੇ ਵਿੱਚ, ਇਹਨੂੰ ਜੇ ਕੋਈ ਹਿਲਾਉਂਦਾ, ਹੱਥ ਲਾਉਂਦਾ ਤਾਂ ਉਹ ਸਿਵੇ ਨਹੀਂ ਟੱਪਦਾ। ਤੇ ਦੂਜੀ ਗੱਲ ਕਿ ਇਹ ਆਪ ਹੀ ਹਿਲਦਾ ਰਹਿੰਦਾ। ਹੁਣ ਤੁਸੀਂ ਇੱਥੇ ਆਏ ਹੋ, ਮੈਂ ਚਾਹੂੰਗਾ ਕਿ ਤੁਸੀਂ ਇਸ ਖੰਭੇ ਨੂੰ ਪਹਿਲਾਂ ਤਾਂ ਹੱਥ ਲਾਓ ਤੇ ਦੇਖੋ ਇਹਦਾ ਕੀ ਆ।
ਅੱਜ ਆਪਾਂ ਇਹਦੇ ਬਾਰੇ ਆਏ ਸੀਗੇ, ਖੰਭੇ ਬਾਰੇ, ਕਿਉਂਕਿ ਇਹਦੇ ਬਾਰੇ ਬਹੁਤ ਉਹਨਾਂ ਨੇ ਵਹਿਮ ਪਾਇਆ ਸੀ ਵੀ ਇਹਨੂੰ ਤਾਂ ਜੀ ਕੋਈ ਹੱਥ ਨਹੀਂ ਲਾ ਸਕਦਾ, ਇਹਦੇ ਤਾਂ ਭੂਤ ਆ, ਇਹਦੇ ਤਾਂ ਪ੍ਰੇਤ ਆ। ਮੈਂ ਅੱਗੇ ਵੀ ਕਹਿ ਚੁੱਕਿਆ ਬਈ ਜੇ ਉਹ ਆਂਹਦੇ ਸੀ ਵੀ ਇਹ ਮਤਲਬ ਹੱਥ ਲਾ ਕੇ ਤੇ ਉੱਥੇ ਨਹੀਂ ਗਿਆ, ਗੇਟ ਤੱਕ ਨਹੀਂ ਜਾ ਸਕਿਆ।
ਬਿਲਕੁਲ ਕਹਿੰਦੇ ਜੀ।
ਆਪਾਂ ਹੁਣ ਚੈਲੰਜ ਕਰਦੇ ਆਂ ਵੀ ਬਾਬਾ ਜੇ ਤੇਰੇ ਪੱਟਾਂ 'ਚ ਦਮ ਹੈ, ਅਸੀਂ ਖੜੇ ਆਂ।
ਜਿਹੜਾ ਬਹੁਤ ਵੱਡਾ ਚੈਲੰਜ ਸੀਗਾ ਨਾ ਇੱਕ ਕਿ ਜਿਹੜਾ ਇਸ ਖੰਭੇ ਨੂੰ ਹੱਥ ਲਾਉਂਦਾ ਚਾਰ ਦੀਵਾਰੀ ਚੋਂ ਬਾਹਰ ਨਹੀਂ ਜਾ ਸਕਦਾ। ਤਾਂ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਹਦੀ ਜਿਹੜੀ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਆ, ਸਾਡੇ ਨਾਲ ਤਰਕਸ਼ੀਲ ਆਗੂ ਨੇ ਹੱਥ ਮੈਂ ਵੀ ਲਾਇਆ, ਇਹਨਾਂ ਨੇ ਵੀ ਲਾਇਆ, ਖੰਭਾ ਹਿਲਾ ਕੇ ਦੇਖਿਆ ਤੇ ਆਪਾਂ ਬਾਹਰ ਜਾ ਕੇ ਜ਼ਰੂਰ ਦੇਖਾਂਗੇ।
ਉਹ ਆਂਹਦੇ ਵੀ ਇਹ ਚਾਰ ਦੀਵਾਰੀ ਤੋਂ ਕੋਈ ਬਾਹਰ ਨਹੀਂ ਜਾ ਸਕਦਾ। ਆਪਾਂ ਹੁਣ ਫੇਰ ਕਹਿੰਦੇ ਆ ਵੀ ਭਾਈ ਜੇ ਤੇਰੇ 'ਚ ਕੋਈ ਸ਼ਕਤੀ ਹੈ ਬਾਬਾ, ਤਾਂ ਅਸੀਂ ਚਾਰ ਦੀਵਾਰੀ ਦੇ ਕੋਲੇ ਆਏ ਆ।
ਘਟਨਾ ਬਾਰੇ ਆਪਾਂ ਸੁਣਦੇ ਸੀ ਪਿੰਡ ਵਾਲਿਆਂ ਤੋਂ, ਉਹ ਕਹਿੰਦੇ ਸੀ ਇੱਥੇ ਕੋਈ ਸ਼ਹੀਦਾਂ ਦੀਆਂ ਮਟੀਆਂ ਵੀ ਸੀਗੀਆਂ, ਤਾਂ ਵੀ ਉਹ ਆ ਜਿਹੜੇ ਨਾ ਉਹ ਹਿਲਾ ਰਹੇ ਆ, ਸਾਰਾ ਹੀ ਮਟੀਆਂ ਵਾਲਾ ਸੀਗਾ।
ਅੱਜ ਅਸੀਂ ਇਸ ਪਿੰਡ ਵਾਲੇ ਸਾਥੀਆਂ ਨੂੰ ਵੀ ਕਹਿਣ ਆਏ ਆ ਵੀ ਜੇ ਉਹਨਾਂ ਨੂੰ ਇਸ ਗੱਲ ਦਾ ਕੋਈ ਡਰ ਆ, ਅਸੀਂ ਇਹ ਪੱਟ ਕੇ ਪੋਲ ਦੁਬਾਰੇ ਲਾਵਾਂਗੇ। ਅਸੀਂ ਸਾਰਾ ਨੈੱਟ ਇਹਦਾ ਚੱਲਦਾ ਕਰਕੇ ਦੇਵਾਂਗੇ, ਵਾਲੀਬਾਲ ਦਾ ਨੈੱਟ ਲਾ ਕੇ ਦੇਵਾਂਗੇ, ਦੋਏ ਪੋਲ ਆ ਜਾਂਦੇ, ਆਪਦੇ ਖਰਚੇ ਤੇ ਲਾ ਕੇ ਦੇਵਾਂਗੇ। ਸਾਨੂੰ ਇਸ ਪਿੰਡ ਵਾਲੇ ਆਗਿਆ ਦੇਣ, ਅਸੀਂ ਇਹ ਪੱਟ ਕੇ ਪੋਲ ਦੁਬਾਰੇ ਲਾ ਦਿਆਂਗੇ। ਜੇ ਇਹਨਾਂ ਨੂੰ ਵਹਿਮ ਆ ਤੇ ਅਸੀਂ ਸਾਰਾ ਕੁਝ ਆਪਦੇ ਖਰਚੇ ਤੇ ਕਰ ਜਾਂਗੇ।
ਜਾਣੀ ਓਪਰੀ ਸ਼ੈ ਆ ਜਿਹੜੀ ਹੁਣ ਤੁਸੀਂ ਇਹ ਚੋਂ ਕੱਢਤੀ ਆ, ਲੱਭ ਲਈ ਆ, ਇਹ ਕਿਹੜੀ ਸੀਗੀ?
ਉਹ ਨਿਕਲ ਗਈ। ਕਿਸੇ ਘਰ 'ਚ ਅੱਗ ਲੱਗਦੀ ਹੈ, ਕਿਤੇ ਰੋੜੇ ਟਿਕਦੇ ਆ, ਕਿਤੇ ਕੋਈ ਕੱਪੜੇ ਕੱਟੀਦੇ ਆ, ਕਿਤੇ ਕੋਈ ਖੂਨ ਦੇ ਛਿੱਟੇ ਪੈਂਦੇ ਆ, ਕਿਤੇ ਕੋਈ ਹੋਰ ਕਿਸੇ ਕਿਸਮ ਦੀ ਕੋਈ ਘਟਨਾ ਵਾਪਰਦੀ ਹੈ, ਕਿਸੇ ਨੂੰ ਗੈਬੀ ਸ਼ਕਤੀ ਲੱਗਦੀ ਹੈ, ਤਾਂ ਪਹਿਲਾਂ ਸੁਸਾਇਟੀ ਦਾ ਥੋੜ੍ਹਾ ਜਿਹਾ ਆਸਰਾ ਲਓ। ਅਸੀਂ ਕਿਸੇ ਦਾ ਕੋਈ ਪੈਸਾ ਨਹੀਂ ਲੱਗਣ ਦਿੰਦੇ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਆਪਾਂ ਅਕਸਰ ਦੇਖਦੇ ਆ ਕਿ ਸਾਡੇ ਸਮਾਜ ਦੇ ਵਿੱਚ ਸਾਡੇ ਲੋਕਾਂ ਲਈ ਮੌਤ ਦਾ ਡਰ ਬਹੁਤ ਵੱਡਾ, ਪਰ ਮੌਤ ਤੋਂ ਵੀ ਇੱਕ ਵੱਡਾ ਡਰ ਹੋਰ ਆ, ਉਹ ਆ ਭੂਤਾਂ ਪ੍ਰੇਤਾਂ ਦਾ। ਸਾਡੇ ਲੋਕ ਸੋਚਦੇ ਆ ਕਿ ਕੋਈ ਭੂਤ, ਕੋਈ ਓਪਰੀ ਸ਼ੈ ਹੈ ਜਿਹੜੀ ਕਿ ਇੱਥੇ ਤੁਰੀ ਫਿਰਦੀ ਆ ਪਰ ਸਾਨੂੰ ਦਿਖਦੀ ਨਹੀਂ। ਤੇ ਅੱਜ ਅਸੀਂ ਜਗਰਾਉਂ ਏਰੀਏ ਦੇ ਪਿੰਡ ਹਾਂਸ ਕਲਾਂ ਦੇ ਵਿੱਚ ਆਏ ਆ, ਜਿੱਥੇ ਅਸੀਂ ਉਸ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਆ, ਜਿੱਥੇ ਇੱਕ ਗੱਲ ਉੱਡ ਰਹੀ ਆ ਕਿ ਇੱਥੇ ਇੱਕ ਜਿਹੜਾ ਖੰਭਾ ਏ ਉਹ ਬਿਨਾਂ ਕਿਸੇ ਦੇ ਹਿਲਾਏ ਆਪੇ ਹੀ ਹਿਲਦਾ ਤੇ ਉਸ ਖੰਭੇ ਨੂੰ ਜੇ ਕੋਈ ਹੱਥ ਲਾਉਂਦਾ ਤਾਂ ਉਹ ਸ਼ਮਸ਼ਾਨ ਘਾਟ ਟੱਪ ਨਹੀਂ ਪਾਉਂਦਾ, ਉਦੋਂ ਪਹਿਲਾਂ ਹੀ ਮਰ ਜਾਂਦਾ। ਤਾਂ ਅਸੀਂ ਉਹਨਾਂ ਸਿਵਿਆਂ ਦੇ ਵਿੱਚ ਖੜੇ ਆ ਤੇ ਅੱਜ ਸਾਡੇ ਨਾਲ ਤਰਕਸ਼ੀਲ ਸੁਸਾਇਟੀ ਦੇ ਆਗੂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸੁਰਜੀਤ ਦੌਧਰ ਜੀ ਨੇ, ਬਾਈ ਕਮਲ ਜੀ ਨੇ ਤੇ ਗੁਰਮੀਤ ਮੱਲਾ ਜੀ ਨੇ। ਪਹਿਲਾਂ ਆਪਾਂ ਸੁਰਜੀਤ ਦੌਧਰ ਹੋਣਾਂ ਨਾਲ ਗੱਲਬਾਤ ਕਰਾਂਗੇ। ਦੌਧਰ ਸਾਹਿਬ, ਇਹ ਕਹਿ ਲਈਏ ਵੀ ਜੰਗਲ ਦੀ ਅੱਗ ਵਾਂਗੂ ਗੱਲ ਫੈਲ ਰਹੀ ਆ ਵੀ ਇਹ ਜਿਹੜਾ ਖੰਭਾ ਏ ਸ਼ਮਸ਼ਾਨ ਘਾਟ ਦੇ ਵਿੱਚ, ਇਹਨੂੰ ਜੇ ਕੋਈ ਹਿਲਾਉਂਦਾ, ਹੱਥ ਲਾਉਂਦਾ ਤਾਂ ਉਹ ਸਿਵੇ ਨਹੀਂ ਟੱਪਦਾ, ਤੇ ਦੂਜੀ ਗੱਲ ਕਿ ਇਹ ਆਪ ਹੀ ਹਿਲਦਾ ਰਹਿੰਦਾ। ਹੁਣ ਤੁਸੀਂ ਇੱਥੇ ਆਏ ਹੋ, ਮੈਂ ਚਾਹੂੰਗਾ ਕਿ ਤੁਸੀਂ ਇਸ ਖੰਭੇ ਨੂੰ ਪਹਿਲਾਂ ਤਾਂ ਹੱਥ ਲਾਓ ਤੇ ਦੇਖੋ ਇਹਦਾ ਕੀ ਆ।
ਉਹ ਕਰਦੇ ਆਪਾਂ। ਤੁਹਾਡਾ ਮੀਡੀਆ ਹੀ ਦੋ ਕਿਸਮ ਦਾ ਹੈ। ਇੱਕ ਵਿਗਿਆਨਕ ਆਧਾਰ ਤੇ ਗੱਲ ਕਰਦਾ, ਇੱਕ ਗੈਰ ਵਿਗਿਆਨਕ ਆਧਾਰ ਤੇ ਗੱਲ ਕਰਦਾ। ਇੱਕ ਉਹਨੂੰ ਹਵਾ ਬਣਾ ਕੇ ਰੋਟੀਆਂ ਸੇਕਣੀਆਂ ਚਾਹੁੰਦਾ, ਇੱਕ ਉਹਨੂੰ ਲੋਕਾਂ 'ਚ ਸਮਝ ਦੇਣੀ ਚਾਹੁੰਦਾ। ਤੁਸੀਂ ਸਮਝ ਦੇਣ ਵਾਲੇ ਮੀਡੀਆ ਵਾਲੇ ਹੋ, ਉਹ ਜਿਹੜਾ ਬੰਦਾ ਸੀ ਉਹ ਹਵਾ ਫੈਲਾਉਣ ਵਾਲਾ ਸੀ, ਦੇਖ ਉਹ ਵੀ ਸਕਦਾ ਸੀ ਵੀ ਇਹ ਕੋਈ ਵੱਡਾ ਇਹਦੇ ਪਿੱਛੇ ਵਿਗਿਆਨ ਨਹੀਂਗਾ, ਛੋਟਾ ਜਿਹਾ ਵਿਗਿਆਨ ਹੀ ਹੈ ਜਿਹੜਾ ਆਪਾਂ ਆਉਣ ਸਾਰ ਵੇਖ ਲਿਆ ਵੀ ਇਹ ਖੰਭਾ ਜਿਹੜਾ ਲੱਗਾ ਹੋਇਆ, ਇਹਦੇ ਥੱਲੇ ਵੱਧ ਤੋਂ ਵੱਧ 8 ਜਾਂ 10 ਇੱਟਾਂ ਦੇ ਵਿੱਚ ਇਹ ਖੜਾ ਹੈ। ਉਹ 8-10 ਇੱਟਾਂ ਦੇ ਵਿੱਚ ਪਾਸੇ ਹੈ ਜਿਹੜੀ ਮਿੱਟੀ, ਉਹ ਪਾਸੇ ਹਟੀ ਵੀ ਹੈ। ਉਹ ਹਟੀ ਵੀ ਹੈ ਤੇ ਉਹ ਥੱਲਿਓਂ ਪੋਲ ਪੈ ਗਈ ਇਹਦੇ।
ਢਿੱਲਾ ਹੋ ਗਿਆ।
ਪੋਲ ਪੈਣ, ਹਾਂ, ਉਹ ਜਿਹੜਾ ਇਹਦਾ ਫਰਸ਼ ਆ ਉਹ ਢਿੱਲਾ ਹੋਇਆ ਵਾ। ਫਰਸ਼ ਢਿੱਲਾ ਹੋਣ ਦੀ ਵਜ੍ਹਾ ਦੇ ਨਾਲ ਇਹ ਹਵਾ ਨਾਲ ਵੀ ਹਿੱਲ ਸਕਦਾ। ਇਹ ਜੇ ਕੋਈ ਕੋਲੇ ਧੜਕਣ ਹੁੰਦੀ ਹੈ ਉਹਦੇ ਨਾਲ ਵੀ ਹਿੱਲ ਸਕਦਾ, ਕਿਉਂਕਿ ਧੜਕਣ ਨਾਲ ਵੀ ਜੇ ਇੱਥੋਂ ਕੋਈ ਵੱਡੀ ਭਾਰੀ ਚੀਜ਼ ਲੰਘੂਗੀ ਉਹਦੇ ਨਾਲ ਵੀ ਹਿੱਲ ਸਕਦਾ, ਕਿਉਂਕਿ ਉਹਨੇ ਅਸਲ 'ਚ ਜਦੋਂ ਵੀ ਉਹ ਹਿਲਚੁਲ ਕੋਈ ਮਾੜੀ ਜਿਹੀ ਧਰਤੀ ਦੀ ਹੋਣੀ ਆ ਉਹਨੇ ਹਿੱਲਣਾ। ਥੱਲਿਓਂ ਹਿਲਾਉਣ ਵਾਲੀ ਕੋਈ ਸ਼ਕਤੀ ਨਹੀਂ ਹੈ। ਅੱਜ ਇਹਨੂੰ ਆਪਾਂ ਹਟਾ ਕੇ ਵੀ ਜਾਵਾਂਗੇ, ਲਾ ਕੇ ਵੀ ਜਾਵਾਂਗੇ। ਮੈਂ ਤੁਹਾਡੇ ਸਾਹਮਣੇ ਹਿੱਲਣ ਵੀ ਲਾ ਦਿੰਦਾ ਤੇ ਹਟਾ ਵੀ ਦਿੰਦਾ, ਤੁਸੀਂ ਫੋਕਸ ਕਰ ਲਓ, ਮੈਂ ਹਿੱਲਣ ਵੀ ਲਾਉਣਾ ਤੇ ਹਟਾਉਣਾ ਵੀ।
ਜੀ ਜ਼ਰੂਰ, ਆਪਾਂ ਦੇਖਾਂਗੇ। ਤੁਸੀਂ ਇਹਨੂੰ ਹੱਥ ਜ਼ਰੂਰ ਲਾ ਕੇ ਦੇਖੋ, ਇਹਨੂੰ ਹਿਲਾ ਕੇ ਦੇਖੋ, ਕਹਿੰਦੇ ਬਹੁਤ ਖਤਰਨਾਕ ਹੈ।
ਮੈਂ ਨਾ ਵੀ ਖਤਰਨਾਕ ਤਾਂ ਇਹ ਹੁਣ ਦੇਖੋ ਇਹ ਹਿੱਲੂਗਾ ਲੈ, ਹੁਣ ਹਿੱਲੀ ਜਾਊਗਾ, ਕਿਉਂਕਿ ਥੱਲਿਓਂ ਇਹਦੇ ਪੈਰ ਆ ਜਿਹੜੇ ਉਹ ਹਿੱਲੇ ਵੇ ਆ, ਉੱਤੋਂ ਲਾਮ ਜ਼ਿਆਦੇ ਆ, ਉਹ ਜਿਹੜੀ ਲਾਮ ਆ ਇਹਨੂੰ ਝਟਕਾ ਮਾਰਦੀ ਆ ਜਦੋਂ ਉਹ ਹਿੱਲੀ ਜਾਂਦੀ ਆ, ਠੀਕ ਹੈ ਨਾ। ਆਪਾਂ ਜਿਵੇਂ ਕਿਸੇ ਬਾਂਸ ਨੂੰ ਛੱਡ ਦਈਏ ਨਾ ਐਂ ਕਰਕੇ ਬਾਂਸ ਨੂੰ, ਤੇ ਉਹ ਹਿੱਲਦਾ ਰਹਿੰਦਾ ਉੱਤੋਂ, ਐਂ ਹਿੱਲਦਾ ਰਹਿੰਦਾ, ਉਹਦੇ ਚ ਥੋੜੀ ਜਿਹੀ ਉਹ ਹੁੰਦੀ ਰਹਿੰਦੀ। ਉਸੇ ਤਰ੍ਹਾਂ ਇਹਦੇ ਚ ਆ, ਕੋਈ ਸ਼ਕਤੀ ਨਹੀਂ, ਕਿਸੇ ਕਿਸਮ ਦਾ ਕੁਛ ਨਹੀਂਗਾ। ਇਹਨੂੰ ਆ ਦੋ ਚਾਰ ਵਾਰੀ ਰਗੜਾ ਮਾਰ ਕੇ ਮੇਰੀ ਨਿਗਾਹ ਚ ਆਪਾਂ ਚਾਰ ਜਣੇ ਧੱਕਾ ਮਾਰ ਕੇ ਸਿੱਟ ਵੀ ਸਕਦੇ ਆ ਇਹਨੂੰ, ਕਿਉਂਕਿ ਥੱਲੇ ਇਹਦੇ ਪੈਰ ਹੈ ਨਹੀਂਗੇ। ਅਸਲ 'ਚ ਤਾਂ ਕਹਾਣੀ ਇਹ ਸੀ ਵੀ ਉਸ ਬੰਦੇ ਨੇ ਇਹਨੂੰ ਆਪਦੇ ਤੌਰ ਤੇ ਦਿਖਾਉਣ ਦਾ ਯਤਨ ਕੀਤਾ, ਲੋਕਾਂ 'ਚ ਵਹਿਮ ਪਾਉਣ ਦਾ ਯਤਨ ਕੀਤਾ। ਅਸੀਂ ਆਏ ਹਾਂ ਲੋਕਾਂ ਦਾ ਵਹਿਮ ਕੱਢਣ। ਅਸੀਂ ਪਿੰਡ ਵਾਸੀਆਂ ਨੂੰ ਵੀ, ਦੂਜਿਆਂ ਨੂੰ ਵੀ, ਸਾਰਿਆਂ ਨੂੰ, ਸਾਰੇ ਜਿਹੜੇ ਸਮਾਜ 'ਚ ਰਹਿੰਦੇ ਲੋਕ, ਵੀ ਇਹੋ ਜਿਹੀਆਂ ਅਫਵਾਹਾਂ ਤੋਂ ਬਚ ਕੇ ਰਿਹਾ ਕਰੋ। ਬਹੁਤ ਅਫਵਾਹਾਂ ਵੱਧ ਤੋਂ ਵੱਧ ਫੈਲਦੀਆਂ। ਮੈਂ ਇਹਦੇ ਨਾਲ ਦੀ ਇੱਕ ਤੁਹਾਨੂੰ ਕਹਾਣੀ ਸੁਣਾਉਣਾ ਹੈ। ਇੱਕ ਸਾਡਾ ਨਿਰਮਲ ਪਟਵਾਰੀ ਆ ਫਰੀਦਕੋਟ ਤੋਂ ਸਾਥੀ, ਉਹ ਪੜ੍ਹਦਾ ਹੁੰਦਾ ਸੀ ਸਕੂਲ 'ਚ ਤੇ ਉਹਦੇ ਨਾਲ ਇੱਕ ਹੋਰ ਉਹਦਾ ਸਾਥੀ ਪੜ੍ਹਦਾ ਸੀ। ਉਹ ਦੋਨੇ ਜਾਣੇ ਤੁਰੇ ਆਉਂਦੇ, ਜਿਹੜਾ ਸਾਥੀ ਸੀ ਉਹ ਵਹਿਮੀ ਪਰਿਵਾਰ ਚੋਂ ਸੀ ਤੇ ਜਿਹੜਾ ਇਹ ਨਿਰਮਲ ਪਟਵਾਰੀ ਸੀ ਇਹ ਥੋੜਾ ਜਿਹਾ ਤਰਕਸ਼ੀਲ ਵਿਚਾਰਾਂ ਵਾਲੇ ਘਰਾਂ ਚੋਂ ਆਇਆ ਸੀ। ਉਹ ਜਿਹੜਾ ਵਹਿਮੀ ਪਰਿਵਾਰ ਵਾਲਾ ਸੀ ਉਹ ਕਹਿੰਦਾ ਵੀ ਆਹ ਜਿਹੜਾ ਅਖੇ ਆਹ ਮਟੀ ਆ ਨਾ, ਅਖੇ ਇਹਦੇ ਤੇ ਕੋਈ ਰੋੜਾ ਨਹੀਂ ਮਾਰ ਸਕਦਾ ਨਿਰਮਲਾ। ਉਹ ਕਹਿੰਦਾ ਵੀ ਮੈਂ ਮਾਰ ਦੂੰ। ਉਹ ਨਾਲ ਦਾ ਜਿਹੜਾ ਹੌਸਲੇ 'ਚ ਆ ਗਿਆ, ਉਹਦਾ ਜੇ ਤੈਂ ਮਾਰ ਤਾਂ ਮੈਂ ਵੀ ਮਾਰੂ। ਉਹ ਨਿਰਮਲ ਨੇ ਸਕੂਲੋਂ ਆਉਂਦੇ ਨੇ ਉਹਦੇ ਤੇ ਰੋੜਾ ਚੱਕਿਆ ਵੱਡਾ ਸਾਰਾ ਤੇ ਵਿਚਾਲੇ ਮਾਰਿਆ ਜਮਾ ਉਸ ਮਟੀ ਦੇ। ਜੋ ਵਿਚਾਲੇ ਮਾਰ ਗਿਆ, ਕੈਂਚਰਾ ਕੈਂਚਰਾ ਹੋ ਕੇ ਟੁੱਟ ਗਿਆ। ਜਿਹੜਾ ਉਹ ਦੂਜਾ ਬੰਦਾ ਸੀ ਉਹਨਾਂ ਹੁਣ ਤੂੰ ਮਾਰ। ਉਹਨੇ ਜਦੋਂ ਰੋੜਾ ਮਾਰਿਆ ਮਟੀ ਦੇ ਤਾਂ ਵੱਜਿਆ ਨਾ, ਤੇ ਉਹ ਮਟੀ ਤੋਂ ਗਾਂਹ ਛੱਡ ਗਿਆ ਉੱਤੋਂ ਦੀ ਜਦੋਂ ਮਾਰਿਆ। ਤੇ ਉਹ ਬਾਈ ਉਹਨੂੰ ਤੀਜੇ ਕੁ ਦਿਨ ਕਿਤੇ ਬੁਖਾਰ ਹੋ ਗਿਆ ਮੁੰਡੇ ਨੂੰ।
ਜਦੋਂ ਬੁਖਾਰ ਹੋ ਗਿਆ ਤੇ ਬੀਬੀਆਂ ਪੁੱਛਣ ਉੱਠ ਗਈਆਂ ਕਿਸੇ ਕੋਲ। ਉਹ ਆਪ ਹੀ ਅੱਧੀ ਗੱਲ ਤਾਂ ਉਹਨਾਂ ਨੇ ਆਪ ਹੀ ਦੱਸਤੀ ਵੀ ਜਿਹਨੇ ਮੱਟੀ ਤੇ ਰੋੜਾ ਮਾਰਿਆ ਸੀ ਜਾਂ ਫਲਾਨਾ ਤੇ ਬਾਬਾ ਨੇ ਤਾਂ ਫਿਰ ਤੈਨੂੰ ਪਤਾ ਬਾਬੇ ਮਨੋਵਿਗਿਆਨਕ ਮਾਹਰ ਹੁੰਦੇ ਆ, ਇਹਨਾਂ ਨੂੰ ਰੋਜ਼ ਬੰਦਾ 100 ਆਉਂਦਾ। ਉਹਨਾਂ ਨੂੰ ਫਿਰ ਇਹ ਆ ਵੀ ਸਾਡੀਆਂ ਅਸੀਂ ਰੋਟੀਆਂ ਕਿਵੇਂ ਸੇਕਣੀਆਂ। ਉਹ ਆਂਦੇ ਜੀ ਵੇਖੋ, ਇਹਦੇ ਨਾਲ ਸੀ ਇੱਕ ਮੁੰਡਾ ਹੋਰ, ਉਹਨੇ ਮੱਟੀ ਦੇ ਸਿਰ 'ਚ ਮਾਰਿਆ ਰੋੜਾ, ਉਹਨੂੰ ਤਾਂ ਕੁਝ ਨਹੀਂ ਹੋਇਆ, ਉਹਨੂੰ ਬੁਖਾਰ ਨਹੀਂ ਹੋਇਆ, ਕੁਝ ਨਹੀਂ, ਉਹ ਤਾਂ ਭੱਜਾ ਫਿਰਦਾ। ਅਖੇ ਸਾਡੇ ਵਾਲਾ ਮੁੰਡਾ ਬੁਖਾਰ ਹੋ ਗਿਆ। ਉਹ ਆਂਹਦਾ ਤੁਹਾਨੂੰ ਪਤਾ ਹੀ ਨਹੀਂ ਇਹ ਹੋਇਆ ਕੀ। ਅਖੇ ਕੀ ਹੋਇਆ? ਉਹ ਕਹਿੰਦਾ ਜਦੋਂ ਇਹਨੇ ਸਿਰ 'ਚ ਰੋੜਾ ਮਾਰਿਆ, ਉਦੋਂ ਬਾਬਾ ਬਾਹਰ ਨਿਕਲਿਆ ਮੱਟੀ 'ਚੋਂ। ਆਂਹਦਾ ਜਿਹੜਾ ਤੁਹਾਡੇ ਮੁੰਡੇ ਨੇ ਮਾਰਿਆ, ਵੱਜਿਆ ਤਾਂ ਬਾਬੇ ਦੇ, ਉਹ ਆਖੇ ਉਹ ਬਾਹਰ ਖੜਾ ਸੀ। ਇਹਨਾਂ ਕੋਲੇ ਇਹੋ ਜਿਹੇ ਹੁੰਦੇ ਆ ਮਤਲਬ ਟੋਟਕੇ, ਜਿਹੜੇ ਟੋਟਕਿਆਂ ਦੇ ਨਾਲ ਆਪਦੀ ਗੱਲ ਨੂੰ ਇਹ ਸਹੀ ਸਾਬਤ ਕਰ ਸਕਦੇ ਆ। ਅੱਜ ਆਪਾਂ ਇਹਦੇ ਬਾਰੇ ਆਏ ਸੀਗੇ, ਖੰਭੇ ਬਾਰੇ, ਕਿਉਂਕਿ ਇਹਦੇ ਬਾਰੇ ਬਹੁਤ ਉਹਨਾਂ ਨੇ ਵਹਿਮ ਪਾਇਆ ਸੀ ਵੀ ਇਹਨੂੰ ਤਾਂ ਜੀ ਕੋਈ ਹੱਥ ਨਹੀਂ ਲਾ ਸਕਦਾ, ਇਹਦੇ ਤਾਂ ਭੂਤ ਆ, ਇਹਦੇ ਤਾਂ ਪ੍ਰੇਤ ਆ। ਮੈਂ ਅੱਗੇ ਵੀ ਕਹਿ ਚੁੱਕਿਆ ਬਈ ਜੇ ਉਹ ਆਂਦੇ ਸੀ ਵੀ ਇਹ ਮਤਲਬ ਹੱਥ ਲਾ ਕੇ ਤੇ ਉੱਥੇ ਨਹੀਂ ਗਿਆ, ਗੇਟ ਤੱਕ ਨਹੀਂ ਜਾ ਸਕਿਆ।
ਬਿਲਕੁਲ ਕਹਿੰਦੇ ਜੀ, ਹਾਂ।
ਆਪਾਂ ਹੁਣ ਚੈਲੰਜ ਕਰਦੇ ਆਂ ਵੀ ਬਾਬਾ ਜੇ ਤੇਰੇ ਪੱਟਾਂ 'ਚ ਦਮ ਹੈ, ਅਸੀਂ ਖੜੇ ਆਂ, ਸਾਨੂੰ ਉਹ ਗੇਟ ਤੱਕ ਨਾ ਜਾਣ ਦੇਈਂ। ਜੇ ਤੇਰੀ ਜ਼ਿਆਦਾ ਸ਼ਕਤੀ, ਫਿਰ ਤਾਂ ਗੇਟ ਤੱਕ ਜਾਣਾ ਹੀ ਨਹੀਂ ਚਾਹੀਦਾ।
ਬਿਲਕੁਲ ਜੀ, ਕਹਿੰਦੇ ਆ।
ਜੇ ਤੂੰ ਅੱਗੇ ਸਿੱਟਿਆ, ਸਾਨੂੰ ਵੀ ਸਿੱਟ।
ਹਾਂ, ਬਿਲਕੁਲ ਬਿਲਕੁਲ।
ਤੇ ਰੌਲਾ ਤਾਂ ਅਸਲ 'ਚ ਇਹ ਆ ਵੀ ਆਪਾਂ ਹੁਣ ਸਰ ਵੇਖ ਲਿਆ ਵੀ ਕਾਰਨ ਕੀ ਹੈ। ਰੌਲਾ ਤਾਂ ਕਾਰਨ ਦਾ।
ਤੁਹਾਨੂੰ ਇਹੀ ਕਾਰਨ ਲੱਗਦਾ ਵੀ ਜਿਹੜਾ ਇਹਦਾ ਥੱਲੇ ਵਾਲਾ ਲੈਂਟਰ ਆ, ਉਹ ਢਿੱਲ ਛੱਡ ਗਿਆ?
ਕਰੀ ਫੋਕਸ ਜਵਾਨ, ਮਾੜਾ ਜਿਹਾ ਕਰੀ ਇੱਥੇ ਫੋਕਸ, ਆ ਵੇਖੀ ਇੱਧਰ ਨੇੜੇ ਕਰੀ, ਫੋਕਸ ਕਰ।
ਆਹ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਹਿਲਦਾ, ਆਹ ਜਿਹੜੀ ਤਰੇੜ ਪਈ ਹੋਈ ਹੈ ਇੱਥੇ, ਆਹ ਤਰੇੜ ਪਈ ਹੋਈ ਆ ਤੇ ਆਸੇ-ਪਾਸਿਓਂ ਢਿੱਲ ਪਈ ਹੋਈ ਆ, ਇਸ ਕਰਕੇ ਕਹਿੰਦੇ ਖੰਭਾ ਜਿਹੜਾ ਉਹ ਹਿੱਲ ਰਿਹਾ। ਆਪਾਂ ਵੀ ਹੱਥ ਲਾਇਆ, ਦੇਖੋ, ਤੇ ਹਿਲਦਾ।
ਇੱਥੇ ਕੰਕਰੀਟ।
ਆਹ ਦੇਖੋ ਜੀ, ਆਹ ਦੇਖੋ ਜੀ, ਹਿਲਾ ਕੇ।
ਹਾਂ, ਓਏ ਲੈ ਯਾਰ।
ਆਹ ਦੇਖੋ ਜੀ।
ਆਹ ਲੈ।
ਆਹ ਤੁਸੀਂ ਦੇਖ ਸਕਦੇ ਹੋ।
ਆਹ ਚੀਜ਼ ਹੈ।
ਆਹ ਜਿਹੜੀਆਂ ਤਰੇੜਾਂ ਜਿਵੇਂ ਆ ਛੱਡੀਆਂ ਹੋਈਆਂ ਨੇ।
ਆ ਜੇ ਹੁਣ ਚਾਰ ਜਣੇ ਇਹਨੂੰ ਹੱਥ ਪਾ ਕੇ ਖਿੱਚ ਲਈਏ, ਸ਼ਾਇਦ ਇਹ ਉੱਪਰ ਵੀ ਆ ਜਾਊਗਾ।
ਇਹ ਉੱਤੇ ਤਾਂ ਹੀ ਆ ਜਾਣਾ। ਹਾਂ, ਇਹਦੇ ਇੱਕ ਪਾਸੇ ਉੱਥੇ ਲੱਕੜ ਤੋੜ ਕੇ ਤਾਂ ਵੀ, ਜੇ ਇਹਨੂੰ ਹੁਣ ਤਾਂ ਆਪਾਂ ਹੁਣ ਹਿਲਾਉਣੋਂ ਹਟ ਗਏ, ਹੁਣ ਇਹਨੇ ਹਿੱਲਣੋਂ ਵੀ ਹਟ ਜਾਣਾ, ਕਿਉਂਕਿ ਆਪਾਂ ਬਹੁਤ ਜ਼ਿਆਦਾ ਹਿਲਾਤਾ। ਉਹਦੀ ਜਿਹੜੀ ਪੋਲ ਪਾਲ ਸੀ, ਉਹ ਮਾੜੀ ਮੋਟੀ ਲੋਟ ਆ ਗਈ, ਮਿੱਟੀ ਮੁੱਟੀ ਡਿੱਗ ਪਈ ਹੋਣੀ ਹੈ, ਹੁਣ ਇਹ ਹਟ ਗਿਆ ਹਿੱਲਣੋਂ, ਹਟਦਾ, ਹੁਣ ਨਹੀਂ ਹਿੱਲਦਾ।
ਮੱਲਾ ਸਾਹਿਬ, ਜਦੋਂ ਇਹ ਨਾ ਘਟਨਾ ਬਾਰੇ ਆਪਾਂ ਸੁਣਦੇ ਸੀ ਪਿੰਡ ਵਾਲਾ, ਤਾਂ ਉਹ ਕਹਿੰਦੇ ਸੀ ਇੱਥੇ ਕੋਈ ਸ਼ਹੀਦਾਂ ਦੀਆਂ ਮਟੀਆਂ ਵੀ ਸੀਗੀਆਂ, ਤਾਂ ਵੀ ਉਹ ਆ ਜਿਹੜੇ ਨਾ ਉਹ ਹਿਲਾ ਰਹੇ ਆ, ਸਾਰਾ ਹੀ ਮਟੀਆਂ ਵਾਲਾ ਸੀਗਾ।
ਹਾਂ, ਦੇਖੋ ਇਹ ਆ ਵੀ ਘਟਨਾ ਜਦੋਂ ਕਿਸੇ ਨੇ ਕੋਈ ਗੱਲ ਫੈਲਾਉਣੀ ਆ, ਉਹਨੇ ਵੱਖ-ਵੱਖ ਢੰਗ ਸੋਚਣੇ ਹੁੰਦੇ ਆ, ਕਿਉਂਕਿ ਇਹ ਤੇ ਫੈਲਾਉਣ ਵਾਲੇ ਤੇ ਵੀ ਡਿਪੈਂਡ ਕਰਦਾ। ਹੁਣ ਦੂਜੀ ਗੱਲ, ਜਿਵੇਂ ਉਹਨੇ ਗੱਲ ਇਹ ਫੈਲਾਈ ਬਈ ਜਦੋਂ ਬੰਦਾ ਇੱਥੇ ਸੀਗਾ, ਉਹ ਬੰਦਾ ਇੱਥੋਂ ਹੱਥ ਲਾਇਆ, ਇਹ ਵੀ ਦੱਸਦੇ ਵੀ ਉਹ ਦਾਰੂ ਪੀਤੀ, ਉਹਨੇ ਹੱਥ ਲਾਇਆ ਤੇ ਉਹ ਤੇ ਜਾ ਕੇ ਉੱਥੇ ਜਾ ਕੇ ਉਹ ਬੰਦਾ ਮੌਤ ਹੋ ਗਈ ਆ, ਉਹ ਟੱਪਿਆ ਨਹੀਂ।
ਜੀ।
ਹੁਣ ਕਾਰਨ ਇਹ ਆ ਵੀ ਇੱਕ ਤਾਂ ਇਹ ਆ ਵੀ ਮੌਤ ਆ, ਉਹ ਕਿਸੇ ਵੀ ਕਾਰਨ ਨਾਲ ਕਿਤੇ ਵੀ ਹੋ ਸਕਦੀ ਹੈ। ਹੁਣ ਇੰਨੀਆਂ ਮੌਤਾਂ ਹੁੰਦੀਆਂ ਜਿਹੜੀਆਂ ਬਗੈਰ ਕਾਰਨ ਤੋਂ ਵੀ ਹੁੰਦੀਆਂ। ਆਮ ਤੌਰ ਤੇ ਨਾਰਮਲ ਮੌਤਾਂ ਵੀ ਹੁੰਦੀਆਂ, ਘਟਨਾ ਵੀ ਵਾਪਰਦੀ ਹੈ, ਕਿਸੇ ਨਾਲ ਵੀ ਵਾਪਰਦੀ ਹੈ। ਜਦੋਂ ਇਹਦੇ ਨਾਲ ਜੋੜ ਕੇ ਜਦੋਂ ਗੱਲ ਕਰਦੇ ਹਾਂ, ਹੁਣ ਤੁਸੀਂ ਇਹ ਦੇਖੋ ਵੀ ਕਿਸੇ ਇੱਥੇ ਤੁਸੀਂ ਅਗਰ 15 ਜਾਂ 20 ਬੰਦੇ ਇਕੱਠੇ ਕਰ ਲਓ, ਅਸੀਂ ਆਹ ਹੱਥ ਲਾਇਆ, ਹਿਲਾਇਆ, ਇਹਦੇ ਵਿੱਚੋਂ ਪੰਜ ਇਹੋ ਜਿਹੇ ਬੰਦੇ ਹੋਣਗੇ, ਉਹ ਨਹੀਂ ਲਾਉਣਗੇ। ਉਹਨਾਂ ਦੇ ਮਨ ਦੇ ਅੰਦਰ ਫੇਰ ਵੀ ਡਰ ਹੀ ਰਹੂਗਾ, ਕਿਉਂਕਿ ਮਾਨਸਿਕ ਤੌਰ ਤੇ ਹੈ। ਕਈ ਬੰਦੇ ਮਾਨਸਿਕ ਤੌਰ ਤੇ ਏਡੇ ਕਮਜ਼ੋਰ ਹੁੰਦੇ ਆ, ਉਹ ਵੈਸੇ ਹੀ ਡਰੇ ਹੁੰਦੇ ਆ। ਇੱਕ ਘਟਨਾ ਸੀਗੀ, ਕਿਸੇ ਨੇ ਕਿਹਾ ਵੀ ਜਾ ਕੇ ਉੱਥੇ, ਮਤਲਬ ਜਿਵੇਂ ਸਿਵਿਆਂ ਦੇ ਵਿੱਚ ਹੈ, ਵੀ ਜਾ ਕੇ ਉਹਨਾਂ ਨੇ ਕਿਹਾ ਵੀ ਐਂ ਕਰਕੇ ਉੱਥੇ ਕੋਈ ਕਿੱਲੀ ਗੱਡਣੀ ਹੈ। ਉਹ ਬੰਦਾ ਚਲਿਆ ਗਿਆ, ਚਲੇ ਗਏ। ਉਹ ਬੰਦਾ ਕੀ ਸੀ, ਉਹਦੇ ਧੋਤੀ ਪਾਈ ਬੰਨ੍ਹੀ ਵੀ ਸੀ, ਧੋਤੀ ਅੱਗੇ ਆਮ ਲੋਕ ਬੰਨ੍ਹਦੇ ਸੀ। ਉਹ ਕਿੱਲੀ ਉਹਨੇ ਕਿਤੇ ਪਤਾ ਨਹੀਂ ਲੱਗਿਆ ਤੇ ਉਹਦੇ ਉੱਤੇ ਠੋਕੀ ਗਈ। ਜਦੋਂ ਉੱਠਣ ਲੱਗਿਆ, ਅੜ ਕੇ ਉਹ ਕਹਿੰਦਾ, ਉਹ ਫਿਰ ਦੂਜੇ ਵੀ ਨਾਲ ਦੇ ਭੱਜ ਗਏ ਵੀ ਇਹਨੂੰ ਚੀਜ਼ ਨੇ ਫੜ ਲਿਆ। ਡਰ ਇੱਕ ਇਹ ਜਿਹਾ, ਜਦੋਂ ਡਰ ਦੇ ਮਾਹੌਲ ਨਾਲ ਜਿਹੜਾ ਮਾਨਸਿਕ ਬੰਦਾ, ਜਿਹੜਾ ਰੋਗੀ ਹੈ, ਜਿਹਦੇ ਮਨ ਦੇ ਵਿੱਚ ਡਰ ਹੈ, ਉਹ ਉਸੇ ਤੋਂ ਉੱਥੋਂ ਬਣਾਵੇ, ਦੂਰ ਖੜਾ ਹੀ ਦੇਖੀ ਜਾਵੇ। ਤੇ ਉਹਨੇ ਬਾਅਦ ਦੇ ਵਿੱਚ ਵੀ ਡਰੀ ਜਾਣਾ ਵੀ ਉਹਨਾਂ ਨੂੰ ਯਾਰ ਕੁਛ ਨਾ ਕੁਛ ਹੋ ਸਕਦਾ ਯਾਰ। ਕਿਉਂਕਿ ਮਨ ਦਾ ਜਿਹੜਾ ਵਹਿਮ ਆ ਨਾ ਇਹ ਲੋਕਾਂ ਦਾ, ਅਸੀਂ ਉਹੀ ਗੱਲ ਕਰਦੇ ਆ ਕਿ ਸਾਨੂੰ ਆਪਣੇ ਆਪ ਤੌਰ ਤੇ ਇਹ ਘਟਨਾ ਦਾ ਜਿਹੜਾ ਫੈਲਦੀ ਆ, ਅਸੀਂ ਉਹ ਇੱਥੇ ਆਉਣ ਦਾ ਕਾਰਨ ਕੀ ਆ? ਬੈਠੇ ਤਾਂ ਅਸੀਂ ਉੱਥੇ ਵੀ ਜਾ ਸਕਦੇ ਆ ਵੀ ਯਾਰ ਇਹਦੇ ਕਾਰਨ, ਪਰ ਇਹ ਵੀ ਤਾਂ ਕਿ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਜੇ ਵੀ ਇਹ ਇਹੋ ਜਿਹਾ ਕੁਛ ਨਹੀਂ ਹੈ, ਇਹਦਾ ਬੇਸ ਬਣਿਆ ਹੋਇਆ ਬਕਾਇਦਾ ਤੌਰ ਤੇ, ਪਾਸਿਆਂ ਤੋਂ ਮਿੱਟੀ ਪੋਲੀ ਹੋ ਗਈ ਆ। ਤੇ ਜਿਹੜੀਆਂ ਘਟਨਾਵਾਂ ਵਾਪਰਦੀਆਂ, ਇਹ ਘਟਨਾਵਾਂ ਦਾ ਕੋਈ ਕਾਰਨ ਤਾਂ ਹੁੰਦਾ ਵੀ ਮਤਲਬ ਵਿਗਿਆਨਕ ਕਾਰਨ ਹੁੰਦਾ। ਪਹਿਲਾਂ ਇਹ ਵੀ ਗੱਲ ਹੈ ਕਿ ਕਿਸੇ ਵੀ ਚੀਜ਼ ਨੂੰ ਹਿਲਾਉਣ ਵਾਸਤੇ ਫੋਰਸ ਚਾਹੀਦੀ, ਬਲ ਚਾਹੀਦਾ।
ਬਿਲਕੁਲ ਜੀ।
ਹੁਣ ਜਿੰਨਾ ਇਹ ਲੂਜ਼ ਆ, ਇਹ ਲਾਜ਼ਮੀ ਹੈ, ਵੈਸੇ ਵੀ ਪੋਲ ਆ, ਇਦੋਂ ਵੀ ਅਗਰ ਮਜ਼ਬੂਤ ਹੋਵੇ, ਜਿੰਨਾ ਲੰਬਾਈ ਵੱਧ ਹੋਊਗੀ, ਇਹ ਕਦੇ ਨਾ ਕਦੇ ਝੂਲਦਾ ਹਵਾ ਦੇ ਨਾਲ, ਜਿੰਨਾ ਵੱਧ ਪ੍ਰੈਸ਼ਰ ਬਣੂਗਾ, ਦਰਖਤ ਵੀ ਝੂਲਦੇ ਆ ਸਾਰੇ, ਇਸੇ ਆਧਾਰ ਤੇ ਇਹ ਆ।
ਆਹ ਦੇਖੋ, ਹੁਣ ਵੀ ਜਿਵੇਂ ਥੋੜਾ ਜਿਹਾ ਥੱਲੇ ਠਸਕ ਮਾਰੀ, ਇਹ ਹਿੱਲ ਰਿਹਾ।
ਅਗਰ ਇਹਨੂੰ ਵੈਸੇ ਵੀ ਕੋਈ ਬੰਦਾ ਇੱਥੋਂ ਮਾਰ ਕੇ ਇੱਥੋਂ ਵੀਡੀਓ ਬਣਾਈ ਜਾਵੇ, ਪਾਸੇ ਖੜਾ, ਉਹਨੇ ਕਹਿਣਾ, ਤੁਸੀਂ ਐਂ ਆ, ਇੱਥੋਂ ਮਾਰ ਕੇ ਤੁਸੀਂ ਇੱਥੇ ਪਾਸੇ ਪਾਸੇ ਹੋ ਜਾਓ, ਉੱਤੇ ਦੇਖੀ ਜਾਂਦੇ ਆ, ਉਹਨੇ ਕਹਿਣਾ ਹੁਣ ਕੋਈ ਵੀ ਨਹੀਂ ਹੈਗਾ।
ਹਾਂ, ਬਿਲਕੁਲ।
ਕਿ ਜਿੱਥੇ ਅੰਧ ਵਿਸ਼ਵਾਸ ਆਮ ਲੋਕਾਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਵੱਲੋਂ ਫੈਲਾਇਆ ਜਾ ਰਿਹਾ, ਇਹਦੇ ਵਿੱਚ ਸਰਕਾਰ ਵੀ ਕਿਤੇ ਨਾ ਕਿਤੇ ਨੱਥ ਨਹੀਂ ਪਾ ਰਹੀ। ਕਿਉਂਕਿ ਸਰਕਾਰ ਨੂੰ ਰੁਜ਼ਗਾਰ ਦੇਣ ਦੀ ਬਜਾਏ ਇਹੋ ਜਿਹਾ ਸਾਨੂੰ ਇੱਕ ਦੇਤਾ, ਹੱਥ ਦੇ ਵਿੱਚ ਮੋਬਾਈਲ ਦੇਤਾ ਕਿ ਲੋਕ ਇਹਦੇ ਨਾਲ ਚਿੰਬੜੇ ਰਹਿਣ ਬਈ ਆਹ ਨਹੀਂ ਉੱਥੇ ਵਾਲੀ ਘਟਨਾ ਵਾਪਰੀ ਤੇ ਇੱਧਰ ਆ, ਇੱਧਰ ਵਾਲੀ ਇੱਧਰ ਆ। ਕਹਿੰਦਾ ਕਦੇ ਉਹ ਕਿਸੇ ਫਿਲਮ ਨੂੰ ਫੇਮਸ ਕਰਤਾ, ਕਿਸੇ ਦੀ ਉਹ ਇੱਕ ਚੱਲਦਾ ਸੀਗਾ ਉਹ ਇੱਕ ਸਾਗਰ ਦੀ ਵਹੁਟੀ, ਦੂਜਾ ਇਹ ਇਹੋ ਜਿਹਾ ਕੁਛ ਆ ਜਿਹੜਾ ਰੋਜ਼ ਸਾਨੂੰ ਨਵਾਂ ਨਵਾਂ ਦਿੱਤਾ ਜਾਂਦਾ। ਇੱਕ ਮੀਡੀਆ ਦਾ ਚੈਨਲ ਆ ਜਿਹੜਾ ਵਿਊ ਲੈਣ ਦੀ ਖਾਤਰ ਹੈ, ਇੱਕ ਸ਼ਰਾਰਤੀ ਅਨਸਰ ਹੈ, ਇੱਕ ਪਾਸੇ ਸਰਕਾਰ ਇਸ ਕਰਕੇ ਚੁੱਪ ਹੈ ਉਹ, ਬਲਕਿ ਇਹੋ ਜਿਹੇ ਅਨਸਰਾਂ ਤੇ ਨੱਥ ਪਾਉਣੀ ਚਾਹੀਦੀ ਹੈ ਜਿਹੜਾ, ਕਿਉਂਕਿ ਅਸੀਂ ਪਿੱਛੇ ਜਿਹੇ ਘਟਨਾ ਆਪਾਂ ਤਲਵੰਡੀ ਸਾਬੋ ਦੇ ਵਿੱਚ ਵੀ ਉਦੋਂ ਰਾਤ ਨੂੰ ਗਏ ਆ, ਜਿੱਥੇ ਕੋਈ ਜਾ ਨਹੀਂ ਸਕਦਾ ਸੀ, ਭੂਤਾਂ ਆਹ ਕਰਨਾ। ਕਾਰਨ ਇਹ ਹੈ ਵੀ ਜਦੋਂ ਤੱਕ ਸਰਕਾਰਾਂ ਇਹਦਾ ਸਾਥ ਦੇਣਗੀਆਂ, ਸਾਡੇ ਸ਼ਰਾਰਤੀ ਅਨਸਰ ਵੀ ਤੇ ਮੀਡੀਆ ਵੀ ਉਸੇ ਤਰੀਕੇ ਨਾਲ ਚੱਲਦਾ ਰਹੂਗਾ। ਸੋ ਸੁਚੇਤ ਹੋਣ ਦੀ ਲੋੜ ਆ ਲੋਕਾਂ ਨੂੰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਕਰਦਾ, ਕਿਉਂਕਿ ਲੋੜ ਤਾਂ ਇਹ ਸੀ ਵੀ ਜਦੋਂ ਕੋਈ ਇਹੋ ਜਿਹਾ ਬੰਦਾ ਆਉਂਦਾ, ਉਹਨੂੰ ਪਹਿਲਾਂ ਹੀ ਨੱਥ ਪਾਈ ਜਾਵੇ। ਸਰਕਾਰਾਂ ਨੂੰ ਵੀ ਚਾਹੀਦਾ, ਅਸੀਂ ਤਾਂ ਉਦੋਂ ਵੀ ਗੱਲ ਕੀਤੀ ਹੈ ਵੀ ਜਦੋਂ ਉੱਥੇ ਇੱਕ ਬਹੁਤ ਵਧੀਆ ਕੋਠੀ ਸੀ ਉਹ, ਹਾਂਜੀ, ਇੱਕ ਪੈਸੇ ਦੀ, ਉਹਦੇ ਵਿੱਚ ਹੁਣ ਕਿੱਡਾ ਉਹ ਨੁਕਸਾਨ ਕਰਤਾ, ਉਹਨੂੰ ਕੋਈ ਖਰੀਦਣ ਨੂੰ ਤਿਆਰ ਨਹੀਂ ਹੁੰਦਾ ਜਦ ਕਿ, ਹੈਨਾ, ਕਿ ਉਹਦਾ ਕਿਤੇ ਨਾ ਕਿਤੇ ਸਮਾਜਿਕ ਨੁਕਸਾਨ ਵੀ ਹੁੰਦਾ, ਆਰਥਿਕ ਲੋਕਾਂ ਦਾ ਵੀ, ਤੇ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ, ਜਿੱਥੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਸੇਧ ਦੇਣੀ ਸੀ, ਚੰਗੇ ਸਕੂਲਾਂ ਨੂੰ ਜਿਹੜਾ ਪ੍ਰਮੋਟ ਕਰਨਾ ਸੀਗਾ, ਅਸੀਂ ਪੜ੍ਹਾਈ ਵੱਲ ਲੈ ਕੇ ਜਾਣਾ ਸੀ, ਪੜ੍ਹਾਈ ਤੋਂ ਸਿੱਟ ਕੇ ਅਸੀਂ ਇਸ ਪਾਸੇ ਨੌਜਵਾਨੀ ਨੂੰ ਲਾ ਰਹੇ ਹਾਂ। ਸੋ ਇਹ ਬਹੁਤ ਵੱਡਾ ਦੁਖਾਂਤ ਹੈ ਕਿ ਲੋੜ ਹੈ ਲੋਕਾਂ ਨੂੰ ਖੁਦ ਸੁਚੇਤ ਹੋਣ ਦੀ।
ਦੌਦਾ ਸਾਹਿਬ, ਮੈਂ ਇੱਕ ਗੱਲ ਹੋਰ ਵੀ ਜਾਣਨੀ ਚਾਹੂੰਗਾ ਤੁਹਾਡੇ ਤੋਂ, ਜਿਵੇਂ ਹਨਾ, ਇੱਧਰ ਆ ਜਾਓ ਥੋੜਾ ਜਿਹਾ।
ਹਾਂਜੀ।
ਜਿਵੇਂ ਆਪਾਂ ਦੇਖਦੇ ਆ ਕਿ ਜਿਹੜਾ ਇਹ ਵਹਿਮ ਭਰਮ ਜੁੜਿਆ, ਉਹ ਦੁਪਹਿਰ ਨਾਲ ਜੁੜਿਆ, ਰਾਤ ਨਾਲ ਜੁੜਿਆ, ਪਰਫਿਊਮ ਨਾਲ ਜੁੜਿਆ, ਵੀ ਸੈਂਟ ਲਾ ਕੇ ਸਿਵਿਆਂ 'ਚ ਨਾ ਜਾਓ, ਹਨਾ, ਦੁਪਹਿਰੇ ਨਾ ਜਾਓ। ਤਾਂ ਸਾਰੇ ਦੀ ਜਿਹੜੀ ਬੈਕਗ੍ਰਾਉਂਡ ਹੈ, ਕਿੱਥੋਂ ਗੱਲਾਂ ਤੁਰਦੀਆਂ ਨੇ ਤੇ ਹਲੇ 21ਵੀਂ ਸਦੀ ਦੇ ਵਿੱਚ ਵੀ ਉਵੇਂ ਹੀ ਕਾਫੀ ਹੱਦ ਤੱਕ ਪਈਆਂ ਨੇ?
ਰੌਲਾ ਤਾਂ ਇਹ ਹੈ ਵੀ ਦਿਨੇ ਵੀ ਚੀਜ਼ ਉਹੀ ਹੁੰਦੀ ਹੈ, ਰਾਤ ਨੂੰ ਵੀ ਉਹੀ ਹੁੰਦੀ ਹੈ। ਦਿਨੇ ਰੱਸੀ ਪਈ ਹੋਵੇ ਸਾਰੇ ਅਸੀਂ ਪਛਾਣ ਸਕਦੇ ਹਾਂ, ਰਾਤ ਨੂੰ ਉਹ ਰੱਸੀ ਦਾ ਸੱਪ ਬਣ ਸਕਦਾ ਹੈ, ਕਿਉਂਕਿ ਸਾਡੀ ਨਿਗਾਹ ਜਿਹੜੀ ਉਹਦੇ ਕੁਛ ਨਾ ਕੁਛ ਉਹਨੂੰ ਉਦੋਂ ਦਿਮਾਗ ਆਪਣੇ ਤੌਰ ਤੇ ਬਣਾ ਲੈਂਦਾ ਹੈ। ਮਤਲਬ ਕਿਉਂਕਿ ਦਿਮਾਗ ਸਾਡਾ ਨਾ ਜਿਹੜਾ ਬੜਾ ਸ਼ਰਾਰਤੀ ਹੈ, ਇਹਦੇ 'ਚ ਜਿਹੜੀਆਂ ਚੀਜ਼ਾਂ ਭਰੀਆਂ ਪਈਆਂ ਉਹ ਕਿਤੇ ਨਾ ਕਿਤੇ ਉੱਭਰ ਆਉਂਦੀਆਂ। ਜਿਹੜਾ ਸਾਡੇ ਦਾਦੀਆਂ ਨਾਨੀਆਂ ਨੇ ਸਾਨੂੰ ਕਹਾਣੀਆਂ ਸੁਣਾਈਆਂ ਸ਼ਹੀਦਾਂ ਦੀਆਂ, ਹੋਰ ਸਾਰੇ ਕਾਹੇ ਦੀਆਂ, ਉਹ ਕਿਤੇ ਨਾ ਕਿਤੇ ਦਿਮਾਗ 'ਚ ਪਈਆਂ ਤੇ ਉਹ ਡਰ ਪਾਈ ਰੱਖਦੀਆਂ, ਠੀਕ ਹੈ ਨਾ? ਮਸਲਾ ਤਾਂ ਇਹੀ ਹੈ, ਹੋਰ ਕੋਈ ਮਸਲਾ ਨਹੀਂਗਾ। ਬਿਲਕੁਲ ਲੋਕਾਂ ਨੂੰ ਸਾਫ਼ ਇਹ ਮਤਲਬ ਸਾਡੀ ਇੱਕ ਕਿਸਮ ਦਾ ਜਿਵੇਂ ਕਹਿ ਦਈਏ ਚੈਲੰਜ ਵੀ ਹੈ ਵੀ ਜੇ ਕਿਤੇ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ, ਸੁਸਾਇਟੀ ਨੂੰ ਦੱਸੋ। ਕਿਸੇ ਘਰ 'ਚ ਅੱਗ ਲੱਗਦੀ ਹੈ, ਕਿਤੇ ਰੋੜੇ ਟਿਕਦੇ ਆ, ਕਿਤੇ ਕੋਈ ਕੱਪੜੇ ਕੱਟੀਦੇ ਆ, ਕਿਤੇ ਕੋਈ ਖੂਨ ਦੇ ਛਿੱਟੇ ਪੈਂਦੇ ਆ, ਕਿਤੇ ਕੋਈ ਹੋਰ ਕਿਸੇ ਕਿਸਮ ਦੀ ਕੋਈ ਘਟਨਾ ਵਾਪਰਦੀ ਹੈ, ਕਿਸੇ ਨੂੰ ਗੈਬੀ ਸ਼ਕਤੀ ਲੱਗਦੀ ਹੈ, ਤਾਂ ਪਹਿਲਾਂ ਸੁਸਾਇਟੀ ਦਾ ਥੋੜਾ ਜਿਹਾ ਆਸਰਾ ਲਓ। ਅਸੀਂ ਕਿਸੇ ਦਾ ਕੋਈ ਪੈਸਾ ਨਹੀਂ ਲੱਗਣ ਦਿੰਦੇ। ਅਸੀਂ ਸਾਰੀਆਂ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਉਹ ਮੁਫਤ ਹੱਲ ਕਰਦੇ ਆਂ। ਅੱਜ ਅਸੀਂ ਇਸ ਪਿੰਡ ਵਾਲੇ ਸਾਥੀਆਂ ਨੂੰ ਵੀ ਕਹਿਣ ਆਏ ਆਂ ਵੀ ਜੇ ਉਹਨਾਂ ਨੂੰ ਇਸ ਗੱਲ ਦਾ ਕੋਈ ਡਰ ਆ, ਅਸੀਂ ਇਹ ਪੱਟ ਕੇ ਪੋਲ ਦੁਬਾਰੇ ਲਾਵਾਂਗੇ। ਅਸੀਂ ਸਾਰਾ ਨੈੱਟ ਇਹਦਾ ਚੱਲਦਾ ਕਰਕੇ ਦੇਵਾਂਗੇ, ਵਾਲੀਬਾਲ ਦਾ ਨੈੱਟ ਲਾ ਕੇ ਦੇਵਾਂਗੇ, ਦੋਏ ਪੋਲ ਆ ਜਾਣੇ, ਆਪਦੇ ਖਰਚੇ ਤੇ ਲਾ ਕੇ ਦੇਵਾਂਗੇ। ਸਾਨੂੰ ਇਸ ਪਿੰਡ ਵਾਲੇ ਆਗਿਆ ਦੇਣ, ਅਸੀਂ ਇਹ ਪੱਟ ਕੇ ਪੋਲ ਦੁਬਾਰੇ ਲਾ ਦਿਆਂਗੇ। ਜੇ ਇਹਨਾਂ ਨੂੰ ਵਹਿਮ ਆ ਤੇ ਅਸੀਂ ਸਾਰਾ ਕੁਝ ਆਪਦੇ ਖਰਚੇ ਤੇ ਕਰ ਜਾਂਗੇ।
ਜਾਣੀ ਓਪਰੀ ਸ਼ੈ ਆ ਜਿਹੜੀ ਹੁਣ ਤੁਸੀਂ ਇਹ ਚੋਂ ਕੱਢਤੀ ਆ, ਲੱਭ ਲਈ ਆ, ਇਹ ਕਿਹੜੀ ਸੀਗੀ?
ਉਹ ਨਿਕਲ ਗਈ। ਧੰਨਵਾਦ, ਧੰਨਵਾਦ।
ਤਾਂ ਇੱਕ ਹੋਰ ਵੀ ਮੈਂ ਕਹੂੰਗਾ ਵੀ ਜਿਵੇਂ ਇਸ ਚਾਰ ਦੀਵਾਰੀ ਦੀ ਗੱਲ ਆ ਨਾ, ਵੀ ਇਹ ਤੋਂ ਬਾਹਰ ਨਹੀਂ ਜਾ ਸਕਦੇ, ਤਾਂ ਜ਼ਰੂਰ ਆਪਾਂ ਬਾਹਰ ਵੀ ਜਾ ਕੇ ਦੇਖਾਂਗੇ। ਹਾਂ, ਆਪਾਂ ਜਿਹੜਾ ਬਹੁਤ ਵੱਡਾ ਚੈਲੰਜ ਸੀਗਾ ਨਾ ਇੱਕ, ਕਿ ਜਿਹੜਾ ਇਸ ਖੰਭੇ ਨੂੰ ਹੱਥ ਲਾਉਂਦਾ, ਚਾਰ ਦੀਵਾਰੀ ਚੋਂ ਬਾਹਰ ਨਹੀਂ ਜਾ ਸਕਦਾ। ਤਾਂ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਹਦੀ ਜਿਹੜੀ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਆ, ਸਾਡੇ ਨਾਲ ਤਰਕਸ਼ੀਲ ਆਗੂ ਨੇ ਹੱਥ ਮੈਂ ਵੀ ਲਾਇਆ, ਇਹਨਾਂ ਨੇ ਵੀ ਲਾਇਆ, ਖੰਭਾ ਹਿਲਾ ਕੇ ਦੇਖਿਆ, ਤੇ ਆਪਾਂ ਬਾਹਰ ਜਾ ਕੇ ਜ਼ਰੂਰ ਦੇਖਾਂਗੇ।
ਅਸਲ 'ਚ ਵਹਿਮ ਹੁੰਦੇ ਆ ਨਾ ਸਾਡੇ, ਵਹਿਮ ਹੁੰਦੇ ਆ। ਉਹ ਆਂਹਦੇ ਵੀ ਇਹ ਚਾਰ ਦੀਵਾਰੀ ਤੋਂ ਕੋਈ ਬਾਹਰ ਨਹੀਂ ਜਾ ਸਕਦਾ। ਆਪਾਂ ਹੁਣ ਫੇਰ ਕਹਿੰਦੇ ਆ ਵੀ ਭਾਈ ਜੇ ਤੇਰੇ 'ਚ ਕੋਈ ਸ਼ਕਤੀ ਹੈ ਬਾਬਾ, ਤਾਂ ਅਸੀਂ ਚਾਰ ਦੀਵਾਰੀ ਦੇ ਕੋਲੇ ਆਏ ਆ, ਜੇ ਕੋਈ ਹੈਗੀ ਤਾਂ ਸਾਨੂੰ ਦਿਖਾ ਦੇ।
ਆਹ ਦੇਖੋ ਜੀ, ਅਸੀਂ ਇਸ ਚਾਰ ਦੀਵਾਰੀ ਦੇ ਵਿੱਚੋਂ ਬਾਹਰ ਆ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਆ ਸਾਰਾ, ਤੁਸੀਂ ਦੇਖ ਸਕਦੇ ਹੋ ਕਿ ਉਸ ਖੰਭੇ ਦੀ ਜਿਹੜੀ ਦੀ ਗੱਲ ਹੋ ਰਹੀ ਸੀ, ਉਹਨੂੰ ਹੱਥ ਲਾ ਕੇ ਆਏ ਆ। ਤਾਂ ਤੁਸੀਂ ਆਹ ਸਾਰਾ ਸ਼ਮਸ਼ਾਨ ਘਾਟ ਦੇਖ ਸਕਦੇ ਹੋ।